ਧਾਰਨਾ ਬਣੀ ਸਰਕਾਰਾਂ ਕੰਮ ਨਹੀਂ ਕਰਦੀਆਂ, ਉਹ ਪਹਿਲਾਂ ਨਹੀਂ ਕਰਦੀਆਂ ਸੀ, ਹੁਣ ਸਰਕਾਰ ਕੰਮ ਹੀ ਬਹੁਤ ਕਰਦੀ ਹੈ।
Governor ਜਿਹੜੇ ਨੇ ਅਸਤੀਫਾ ਦੇ ਦਿੱਤਾ, ਉਹ ਅਸਤੀਫੇ ਨੂੰ ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਬੜੀ ਅਣਬਣ ਜਿਹੀ ਰਹਿੰਦੀ ਸੀ ਮੁੱਖ ਮੰਤਰੀ ਸਾਹਿਬ ਦੀ Governor ਸਾਹਿਬ ਹੋਰਾਂ ਦੇ ਨਾਲ।
ਦੇਖੋ, ਗੱਲ ਇਹ ਹੈ ਜੀ, ਉਹ ਸਾਡੀ ਸਟੇਟ ਦੇ ਮੁਖੀ ਸੰਵਿਧਾਨਕ ਹੈੱਡ ਹੈ, ਮੁੱਖ ਮੰਤਰੀ ਸਾਹਿਬ ਸਾਡੇ ਹਾਊਸ ਦੇ ਹੈੱਡ ਨੇ, ਤੇ ਉਹਨਾਂ ਦੀ ਵੈਸੇ ਠੀਕ ਹੈ, ਹੁਣ ਤਾਂ ਠੀਕ ਹੋ ਗਈ ਸੀ ਆਪਸ ਵਿੱਚ, ਕੋਈ ਐਸੀ ਗੱਲ ਨਹੀਂ ਸੀ। ਉਹ ਤਾਂ ਮਤਲਬ ਉਸ ਦਿਨ ਬੜੇ ਖੁਸ਼ ਨੁਮਾ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ।
ਕਿਰਨ ਬੇਦੀ ਹੋਰਾਂ ਜਦ ਅ, ਚੱਲ ਰਿਹਾ ਜ਼ਿਕਰ, ਐਕਸੈਪਟ ਹੋਏਗੇ Punjab ਦੇ ਲਈ ਜੇ ਉਹਨਾਂ ਨੂੰ Governor ਦੇ ਲਈ ਚੁਣਿਆ?
ਇਹ ਤਾਂ ਜੇ ਮੈਂ ਲਾਉਣੀ ਹੋਵੇ ਫੇਰ ਆ, ਤਾਂ ਹੁਣ ਤਾਂ ਉਹਨਾਂ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਲਾ ਦੇਣ।
Auzar Tv ਦੇ ਨਾਲ ਤੁਸੀਂ ਜੁੜੇ ਹੋਏ ਹੋ। ਇਸ ਵਕਤ ਅਸੀਂ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ। ਸਾਡੇ ਨਾਲ Punjab Vidhan Sabha ਦੇ Speaker Kultar Sandhwan ਨੇ। ਸੰਧਵਾਂ ਸਾਹਿਬ, ਪਹਿਲਾਂ ਤਾਂ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਜੋ ਇਹ ਪ੍ਰੋਗਰਾਮ ਕਰਵਾਏ ਗਏ ਨੇ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਇਸ ਖੇਡ ਵੱਲ ਜੋੜਿਆ ਜਾ ਰਿਹਾ, ਪ੍ਰੇਰਿਤ ਕੀਤਾ ਜਾ ਰਿਹਾ, ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਤੇ ਗੁਰੂ ਸਾਹਿਬ ਮਿਹਰ ਰੱਖਣ, ਇਸ ਤਰ੍ਹਾਂ ਦੀਆਂ ਜੇ ਐਕਟੀਵਿਟੀਆਂ ਆਪਾਂ ਹੋਰ ਸ਼ਹਿਰਾਂ 'ਚ ਵੀ ਕਰਾਈਏ। ਸੋ ਇਹ ਤਾਂ ਬੜਾ ਬਹੁਤ ਦਿਲ ਵਧਾਊ ਜਿਹੜਾ ਉਪਰਾਲਾ ਹੈ, ਮੈਂ ਵਧਾਈ ਦਿੰਦਾ ਇਹਨਾਂ ਸਾਰਿਆਂ ਨੂੰ।
ਅ, ਸੰਧਵਾਂ ਸਾਹਿਬ, ਰੋਡ ਮੈਪ ਕਿਸ ਤਰੀਕੇ ਦੇ ਨਾਲ ਤਿਆਰ ਕਰਨੇ ਹੁੰਦੇ ਆ? ਜਿਵੇਂ ਅ, ਤੁਸੀਂ ਪਹੁੰਚੇ ਹੋ, ਨੌਜਵਾਨ ਪ੍ਰੇਰਿਤ ਹੁੰਦੇ ਨੇ ਕਿ ਅਸ- ਅ, ਸਾਨੂੰ ਸਰਕਾਰ ਸਪੋਰਟ ਕਰ ਰਹੀ ਹੈ, ਇਸ ਦੇ ਵਿੱਚ ਰੋਡ ਮੈਪ ਕਿਵੇਂ ਤਿਆਰ ਕਰਨੇ ਹੁੰਦੇ ਆ ਕਿ ਬੱਚਿਆਂ ਨੂੰ ਹੋਰ ਇੱਧਰ ਜੋੜਿਆ ਜਾ ਸਕੇ?
ਦੇਖੋ, ਇਹਦਾ ਇਹੀ ਹੈ ਵੀ ਤੁਸੀਂ ਜਿਹੜੇ ਬੱਚੇ ਖੇਡਾਂ ਦੇ ਵਿੱਚ ਹਿੱਸਾ ਲੈ ਕੇ ਕਾਮਯਾਬ ਹੁੰਦੇ ਨੇ, ਉਹਨਾਂ ਨੂੰ ਤੁਸੀਂ ਉਹਨਾਂ ਨੂੰ ਪ੍ਰੋਤਸਾਹਨ ਦਿਓ, ਉਹਨਾਂ ਨੂੰ ਨੌਕਰੀਆਂ ਦਿਓ। ਸੋ Punjab ਸਰਕਾਰ ਨੇ ਇੱਕ ਬੜਾ ਵਧੀਆ ਸਪੋਰਟਸ ਪਾਲਿਸੀ ਬਣਾਈ ਆ। ਮੇਰਾ ਖਿਆਲ ਹੈ ਵੀ Punjab ਸੂਬੇ ਦੀ ਜਿਹੜੀ ਸਪੋਰਟਸ ਪਾਲਿਸੀ ਆ, ਉਹ ਦੇਸ਼ 'ਚ ਸਭ ਤੋਂ ਬੈਸਟ ਸਪੋਰਟਸ ਪਾਲਿਸੀ ਹੈ। ਉਹਦੇ 'ਚ ਨੌਕਰੀਆਂ ਦਿੰਦੇ ਆ, ਉਹਦੇ 'ਚ ਫਾਈਨੈਂਸ਼ੀਅਲ ਸਪੋਰਟ ਹੈ, ਤਿਆਰੀ ਕਰਨ ਵਾਸਤੇ ਸਪੋਰਟ ਹੈ, ਜਿਹੜੇ ਜੇਤੂ ਆ ਉਹਨਾਂ ਨੂੰ ਸਪੋਰਟ ਹੈ। ਸੋ ਇਹ ਇੱਕ ਬੜਾ ਵੱਡਾ, ਸਭ ਤੋਂ ਵੱਡੀ ਜਿਹੜੀ ਇਹ ਰੋਡ ਮੈਪ ਮੈਨੂੰ ਲੱਗਦਾ ਜਿਹੜਾ ਸਰਕਾਰ ਨੇ ਬਣਾਇਆ।
ਜੀ।
ਸੋ ਇਹਦੇ ਨਾਲ ਸੂਬੇ ਦੇ ਵਿੱਚ ਖੇਡਾਂ ਨੂੰ ਪੂਰਾ ਉਤਸ਼ਾਹ ਮਿਲੇਗਾ।
ਅ, ਇੱਕ ਆਮ ਤੌਰ ਤੇ ਸਵਾਲ ਬੜੇ ਅ, ਚੁੱਕੇ ਜਾਂਦੇ ਨੇ ਕਿ ਸਰਕਾਰਾਂ ਕੰਮ ਨਹੀਂ ਕਰਦੀਆਂ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅ, ਸਰਕਾਰ ਨੇ ਪਾਲਿਸੀ ਬਣਾ ਦਿੱਤੀ ਗਈ, ਪਾਲਿਸੀ ਦੇ ਵਿੱਚ ਕੀ ਕੁਝ ਹੋਣਾ ਚਾਹੀਦਾ? ਜਿਵੇਂ ਅ, ਕਰਨੈਲ ਸਿੰਘ ਜੀ ਖੜੇ ਹੋਏ ਨੇ, ਪੀਰ ਮੁਹੰਮਦ ਜੀ, ਇਹਨਾਂ ਨੇ ਵੀ ਇਸ ਦਾ ਅ, ਸਾਰਿਆਂ ਨੇ ਰਲ ਕੇ ਅ, ਪ੍ਰੋਗਰਾਮ ਦਾ ਕੀਤਾ ਕਿ ਅਸੀਂ ਬੱਚਿਆਂ ਨੂੰ ਇੱਧਰ ਲਿਆਈਏ, ਇਨਾਮ ਰੱਖੇ ਗਏ ਨੇ, ਵੱਖ ਵੱਖ ਸੰਸਥਾਵਾਂ ਜੁੜੀਆਂ ਹੋਈਆਂ ਨੇ। ਅ, ਤੁਹਾਨੂੰ ਕੀ ਲੱਗਦਾ ਸਰਕਾਰ ਨੂੰ ਕਿਹੜੀ ਅ, ਭੂਮਿਕਾ ਨਿਭਾਉਣੀ ਚਾਹੀਦੀ ਹੈ ਇਹਦੇ ਵਿੱਚ?
ਉਹ ਗੱਲ ਇਉਂ ਵੀ ਇਹ ਧਾਰਨਾ ਬਣੀ ਸਰਕਾਰਾਂ ਕੰਮ ਨਹੀਂ ਕਰਦੀਆਂ, ਉਹ ਪਹਿਲਾਂ ਨਹੀਂ ਕਰਦੀਆਂ ਸੀ, ਹੁਣ ਸਰਕਾਰ ਕੰਮ ਹੀ ਬਹੁਤ ਕਰਦੀ ਹੈ, ਹੁਣ ਜ਼ਿਆਦਾ ਕਰ ਜਾਂਦੀ ਹੈ ਸਗੋਂ, ਹੁਣ ਬਹੁਤ ਕਰਦੀ ਹੈ ਜੀ।
ਅ, ਸੰਧਵਾਂ ਸਾਹਿਬ, ਅ, ਤੁਸੀਂ ਸਾਂਝੇ ਹੋ ਸਭ ਦੇ, ਅ, Punjab Vidhan Sabha ਦੇ ਸਪੀਕਰ ਹੋ। Governor ਜਿਹੜੇ ਨੇ ਅਸਤੀਫਾ ਦੇ ਦਿੱਤਾ, ਉਹ ਅਸਤੀਫੇ ਨੂੰ ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਬੜੀ ਅਣਬਣ ਜਿਹੀ ਰਹਿੰਦੀ ਸੀ ਮੁੱਖ ਮੰਤਰੀ ਸਾਹਿਬ ਦੀ Governor ਸਾਹਿਬ ਹੋਰਾਂ ਦੇ ਨਾਲ।
ਉਹ ਦੇਖੋ, ਗੱਲ ਇਹ ਹੈ ਜੀ, ਉਹ ਸਾਡੀ ਸਟੇਟ ਦੇ ਮੁਖੀ ਸੰਵਿਧਾਨਕ ਹੈੱਡ ਹੈ, ਮੁੱਖ ਮੰਤਰੀ ਸਾਹਿਬ ਸਾਡੇ ਹਾਊਸ ਦੇ ਹੈੱਡ ਨੇ, ਤੇ ਉਹਨਾਂ ਦੀ ਵੈਸੇ ਠੀਕ ਹੈ, ਹੁਣ ਤਾਂ ਠੀਕ ਹੋ ਗਈ ਸੀ ਆਪਸ ਵਿੱਚ, ਕੋਈ ਐਸੀ ਗੱਲ ਨਹੀਂ ਸੀ। ਤੇ ਉਹ ਤਾਂ ਮਤਲਬ ਉਸ ਦਿਨ ਬੜੇ ਖੁਸ਼ ਨੁਮਾ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ, ਕੋਈ ਐਸੀ ਗੱਲ ਨਹੀਂ। ਬਾਕੀ ਮੇਰੇ ਤਾਂ ਬਜ਼ੁਰਗ ਨੇ ਜੀ, ਸਤਿਕਾਰਯੋਗ ਬਜ਼ੁਰਗ ਨੇ। ਆਪਾਂ
ਕਿਰਨ ਬੇਦੀ ਹੋਰਾਂ ਜਦ ਅ, ਚੱਲ ਰਿਹਾ ਜ਼ਿਕਰ, ਐਕਸੈਪਟ ਹੋਏਗੇ Punjab ਦੇ ਲਈ ਜੇ ਉਹਨਾਂ ਨੂੰ Governor ਦੇ ਲਈ ਚੁਣਿਆ?
ਇਹ ਤਾਂ ਜੇ ਮੈਂ ਲਾਉਣੀ ਹੋਵੇ ਫੇਰ ਆ, ਤਾਂ ਹੁਣ ਤਾਂ ਉਹਨਾਂ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਲਾ ਦੇਣ।
ਤਾਂ ਸਾਡੇ ਨਾਲ ਕੁਲਤਾਰ ਸੰਧਵਾਂ ਸੀਗੇ, ਗੱਲਬਾਤ ਕਰ ਰਹੇ ਸੀਗੇ। ਤਾਂ ਇੱਕ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਕੇਸਾਧਾਰੀਆਂ ਦੇ ਬੱਚਿਆਂ ਦੇ ਲਈ, ਤਾਂ ਇਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਬੱਚੇ ਜਿਹੜੇ ਨੇ ਭਾਗ ਲੈ ਰਹੇ ਸੀਗੇ। ਉੱਥੇ ਉਹਨਾਂ ਨੂੰ ਹੱਲਾਸ਼ੇਰੀ ਦੇਣ ਦੇ ਲਈ Punjab ਵਿਧਾਨ ਸਭਾ ਦੇ Speaker Kultar ਸੰਧਵਾਂ ਪਹੁੰਚੇ ਸੀਗੇ। ਧੰਨਵਾਦ।